ਕਰਕੇ ਅਸੀਂ ਆਜ਼ਾਦ ਚੋਂ ਖੜ ਰਹੇ ਹਾਂ।
ਤਾਂ ਹੀ ਹੁਣ ਫਾਈਲ ਪਾੜ ਦਿੱਤੀ ਗਈ?
ਹਾਂਜੀ।
ਕੀ ਇੰਨਾ ਲੰਬਾ ਸਮਾਂ ਜਿਹੜਾ ਆਪ ਲਈ ਵਰਕ ਕੀਤਾ, ਕੀ ਇਹੀ ਤੁਹਾਨੂੰ ਫਲ ਮਿਲਣਾ ਸੀ?
ਜੇਲਾਂ ਵੀ ਕੱਟੀਆਂ ਨੇ।
ਜੇਲਾਂ ਵੀ ਕੱਟੀਆਂ ਨੇ ਮੇਰੇ ਹਸਬੰਡ
ਨੇ, ਸਾਰਾ ਕੁਝ ਕਰਿਆ।
ਜੀ ਮੈਮ, ਤੁਸੀਂ ਆਪ ਤੋਂ ਹੀ ਹੋ ਜੀ? ਆਪ
ਪਹਿਲਾਂ ਆਪ ਵੱਲੋਂ ਸੀ ਸਾਨੂੰ ਟਿਕਟ ਨਹੀਂ
ਆਪ ਵੱਲੋਂ।
ਇੱਕ ਮਿੰਟ, ਇਹ ਨਾ ਬੋਲੋ। ਹਾਂਜੀ।
ਆਮ ਪਾਰਟੀ ਵੱਲੋਂ ਖੜੇ ਹੋਏ ਸੀਗੇ, ਸਾਨੂੰ ਟਿਕਟ ਨਹੀਂ ਦਿੱਤੀ ਗਈ, ਇਸ ਕਰਕੇ ਆਜ਼ਾਦ ਚ ਖੜੇ ਹਾਂ ਅਸੀਂ।
ਕੀ ਨਾਮ ਆ, ਕਿਹੜਾ ਵਾਰਡ ਹੈ ਜੀ?
59 ਨੰਬਰ ਵਾਰਡ ਜੀ।
ਨਾਮ ਕੀ ਹੈ ਜੀ?
ਰਜਿੰਦਰ ਕੌਰ।
ਅੱਛਾ ਜੀ, ਤੇ ਹੁਣ ਤੁਸੀਂ ਉਰੇ ਨੋਮੀਨੇਸ਼ਨ ਕਰਨ ਆਏ ਸੀ, ਕੀ ਹੋਇਆ ਤੁਹਾਡੇ ਨਾਲ?
ਅੰਦਰ ਗਏ ਸੀ, ਅੰਦਰ ਕਹਿੰਦੇ ਚੈੱਕ ਕਰਵਾਓ ਫਾਈਲ, ਕਹਿੰਦੇ ਅੰਦਰ ਚੈੱਕ ਕਰਦੇ ਇੱਕ ਮੁੰਡਾ ਇਹ ਖੋ ਕੇ ਲੈ ਗਿਆ ਅੰਦਰੋਂ।
ਅੰਦਰ ਆਫਿਸ 'ਚ ਹੋਇਆ ਜੀ?
ਨਹੀਂ, ਪੌੜੀਆਂ ਚੜ੍ਹਦੀ ਸਾਰੀ।
ਕੋਈ ਪੁਲਿਸ ਪ੍ਰਸ਼ਾਸਨ ਨੇ ਨਹੀਂ ਰੋਕਿਆ?
ਨਹੀਂ ਜੀ, ਕਿਸੇ ਨੇ ਨਹੀਂ ਰੋਕਿਆ।
ਬਾਹਰ ਵੀ ਕੋਈ ਫਾਈਲਾਂ ਖੋਲੀ ਜਾ ਰਹੀ, ਅੰਦਰ ਤੱਕ ਵੀ ਕੋਈ ਫਾਈਲਾਂ
ਹਾਂਜੀ, ਪੌੜੀਆਂ ਤੋਂ।
ਬਾਹਰ ਗਏ ਕਿ ਅੰਦਰ ਹੀ ਆਉਂਦੇ?
ਅੰਦਰ ਹੀ ਨੇ, ਅੰਦਰ ਹੀ ਨੇ, ਅੰਦਰ ਨੇ, ਅੰਦਰ ਨੇ। ਪੌੜੀਆਂ ਕੋਲੋਂ ਖੜੇ ਖੜੇ ਨੇ, ਲੈ ਕੇ ਜਾਂਦੇ ਨੇ ਮੁੰਡੇ ਫੜ।
ਜੀ। ਨਹੀਂ, ਪ੍ਰਸ਼ਾਸਨ ਨੂੰ ਨਹੀਂ ਤੁਸੀਂ ਕਿਹਾ ਵੀ ਇਹਨਾਂ ਨੂੰ ਬਾਹਰ ਕੱਢੋ?
ਕੋਈ ਨਹੀਂ ਰੋਕ ਸਕਦਾ।
ਇਹ ਹਾਲਾਤ ਆ ਜਿਹੜੇ ਅੱਜ ਡੀਸੀ ਆਫਿਸ ਪਟਿਆਲਾ ਦੇ ਮੌਕੇ ਤੇ ਆਜ਼ਾਦ ਜਿਹੜੇ ਆ ਚੋਣ ਲੜ ਰਹੇ ਆ ਤੇ ਉਹਨਾਂ ਦੀ ਫਾਈਲ ਪਾੜ ਦਿੱਤੀ ਗਈ ਆ।
ਰਜਿੰਦਰ ਕੌਰ।